ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵੇਖਦੇ ਹਾਂ ਕਿ ਜਦੋਂ ਬਾਦਲ ਕਿਆਂ ਨੇ ਰੈਲੀ ਕੀਤੀ ਸੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੋਂ, ਜਿੱਥੇ ਕਿ ਬੰਦੀ ਸਿੰਘ ਗੁਰਦੀਪ ਸਿੰਘ ਖੇੜਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਜਿੱਥੇ ਉਹਨੇ ਬਾਬਾ ਬਲਜੀਤ ਸਿੰਘ ਦਾਦੂਵਾਲ, ਸਿਮਰਨਜੀਤ ਸਿੰਘ ਮਾਨ, ਜਸਵੀਰ ਸਿੰਘ ਰੋਡੇ, ਮਨਿੰਦਰ ਸਿਰਸਾ, ਇਹਨਾਂ ਚਾਰਾਂ ਜਣਿਆਂ ਨੂੰ ਬਿਆਨ ਦਿੱਤਾ। ਇਹਨਾਂ ਨੂੰ ਨਾਮ ਲੈ ਕੇ ਇੱਥੋਂ ਤੱਕ ਲੈਤਾ ਸੀ ਨਾ ਕਿ ਜਸਵੀਰ ਸਿੰਘ ਰੋਡੇ ਜਿਹੜਾ ਪਹਿਲਾ ਨੰਬਰ ਤੇ ਆਉਂਦਾ ਹੈਗਾ, ਬੰਦੀ ਸਿੰਘਾਂ ਨੂੰ ਜਿਹੜਾ ਕਿ ਜਿਹੜਾ ਛੁਡਾ ਨਹੀਂ ਰਿਹਾ, ਅੜਿੱਕਾ ਬਣ ਰਿਹਾ। ਦੂਜੇ ਨੰਬਰ ਤੇ ਬਲਜੀਤ ਦਾਦੂਵਾਲ ਦਾ ਨਾਮ ਲਿੱਤਾ ਸੀ, ਤੀਸਰੇ ਤੇ ਲਿੱਤਾ ਸੀ ਆਪਣਾ ਸਿਮਰਨਜੀਤ ਸਿੰਘ ਮਾਨ ਦਾ। ਪਰ ਇਹ ਬਹੁਤ ਜਿਹੜਾ ਮਾੜਾ ਗਾ, ਕਿਉਂਕਿ ਬਾਦਲ ਕਿਆਂ ਤੋਂ ਕਦੇ ਚੱਜ ਦਾ ਕੰਮ ਹੋਇਆ ਹੀ ਨਹੀਂ। ਅੱਜ ਤੱਕ ਕਿੰਨਾ ਕੁਛ ਜਿਹੜਾ ਪੰਜਾਬ ਦੇ ਵਿੱਚ ਬਰਬਾਦ ਹੋ ਗਿਆ। ਨਾ ਕੋਈ ਪਾਣੀਆਂ ਦਾ ਮੁੱਦਾ ਚੱਲ ਰਿਹਾ, ਨਾ ਕੋਈ ਨਸ਼ੇ ਦਾ ਮੁੱਦਾ, ਨਾ ਬੇਅਦਬੀ ਦਾ ਜਿਹੜਾ ਮੁੱਦਾ ਗਾ, ਉਹਨੂੰ ਕੋਈ ਅਜੇ ਨਿਆਂ ਮਿਲਿਆ ਸਿੱਖਾਂ ਨੂੰ। ਇਹਨਾਂ ਨੇ ਇੱਕ ਵੋਟਾਂ ਦੇ ਖਾਤਰ, ਰਾਜਨੀਤੀ ਦੀ ਖਾਤਰ ਕਿਸੇ ਨਾ ਕਿਸੇ ਜਣੇ ਦੀ ਬਲੀ ਜਿਹੜੀ ਦੇਣੀ ਹੁੰਦੀ ਆ। ਹੁਣ ਗੁਰਦੀਪ ਸਿੰਘ ਖੇੜੇ ਤੋਂ ਜਿਹੜਾ ਬਿਆਨ ਦਵਾ ਦਿੱਤਾ, ਉਸ ਨੂੰ ਲੈ ਕੇ ਜਿਹੜਾ ਬਲਜੀਤ ਸਿੰਘ ਦਾਦੂਵਾਲ ਦਾ ਵੀ ਬਿਆਨ ਆ ਗਿਆ। ਹੁਣ ਭਾਈ ਜਸਵੀਰ ਸਿੰਘ ਰੋਡੇ ਜਿਹੜਾ ਸਾਬਕਾ ਅਕਾਲ ਤਖਤ ਦੇ ਜਥੇਦਾਰ ਨੇ, ਉਹਨਾਂ ਦਾ ਬਿਆਨ ਆਉਣਾ, ਉਹ ਵੀ ਸੁਣਾਉਂਦੇ ਤੁਹਾਨੂੰ। ਕਹਿਣ ਦਾ ਭਾਵ ਕਿ ਇੱਕ ਖਾਨਾ ਜੰਗੀ ਜਿਹੜੀ ਪੰਜਾਬ ਦੇ ਵਿੱਚ ਸਿੱਖਾਂ ਦੇ ਵਿੱਚ ਆਪਸ ਛੇੜ ਦਿੱਤੀ। ਕਹਿੰਦੇ ਹੁੰਦੇ ਆ ਨਾ, ਇੱਕ ਕਹਾਵਤ ਆ, ਕਹਿੰਦੇ ਡੱਬੂ, ਆਪਾਂ ਕਹਿੰਦੇ ਹੁੰਦੇ ਆ ਕਿ ਪੂਸ ਨੂੰ ਅੱਗ ਲਾਈ, ਡੱਬੂ ਕੰਧ ਤੇ। ਪੂਸ ਨੂੰ ਅੱਗ ਲਾਈ, ਡੱਬੂ ਕੰਧ ਤੇ। ਇਹ ਬਾਦਲ ਕਿਆਂ ਦਾ ਉਹ ਹਾਲ ਆ ਤੇ ਇਹਨਾਂ ਨੇ ਪੂਸ ਦੇ ਕਿਸੇ ਨਾ ਕਿਸੇ ਦੇ ਪੂਸ ਤੇ ਅੱਗ ਲਾ ਦਿੰਦੇ ਆ, ਤਾਂ ਆਪ ਤਮਾਸ਼ਾ ਵੇਖਦੇ ਆ ਫਿਰ ਦੂਰ ਬੈਠ ਕੇ ਕਿ ਹੁਣ ਕੀ ਹੋ ਰਿਹਾ। ਇਹ ਸਿੱਖਾਂ ਨੂੰ ਆਪਸ ਦੇ ਵਿੱਚ ਲੜਾਉਂਦੇ ਨੇ। ਪਹਿਲਾਂ ਮੈਂ ਤੁਹਾਨੂੰ ਜਸਵੀਰ ਸਿੰਘ ਰੋਡੇ ਦਾ ਜਿਹੜਾ ਬਿਆਨ ਆਇਆ ਉਹ ਸੁਣਾਉਣਾ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ, ਜ਼ਰੂਰ ਧਿਆਨ ਦੇਣਾ।
ਉਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵੀ ਬੇਨਤੀ ਹੈ, ਕੋਈ ਜੇ ਇੱਕ ਬੰਦਾ ਆਪਣੇ ਅਕੀਦੇ ਤੋਂ ਡਿੱਗ ਪੈਂਦਾ ਹੈ, ਆਪਣੀ ਸੋਚ ਤੋਂ ਡਿੱਗ ਪੈਂਦਾ ਹੈ, ਇਹਦਾ ਮਤਲਬ ਇਹ ਨਹੀਂ ਕਿ ਸਾਰੇ ਹੀ ਬੰਦੀ ਸਿੰਘ ਭਾਈ ਗੁਰਦੀਪ ਸਿੰਘ ਖੈੜਾ ਬਣ ਜਾਣਗੇ। ਨਹੀਂ, ਜੇ ਇੱਕ ਬੰਦਾ ਆਪਣੇ ਧਰਮ ਦੀ ਆਸ ਛੱਡ ਦਿੰਦਾ ਹੈ, ਇਹਦਾ ਮਤਲਬ ਸਾਰੇ ਨਹੀਂ ਇਹੋ ਜਿਹੇ। ਚੜ੍ਹਦੀ ਕਲਾ ਵਾਲੇ ਗੁਰੂ ਕੇ ਸਿੱਖ ਨੇ ਜਿਹੜੇ ਇਹਨਾਂ ਨੂੰ ਮੂੰਹ ਲਾਉਣ ਨੂੰ ਤਿਆਰ ਨਹੀਂ। ਸੋ ਇਸ ਵਾਸਤੇ ਸਤਿਗੁਰੂ ਰਹਿਮਤ ਕਰਨਗੇ, ਕਿਰਪਾ ਕਰਨਗੇ।
ਦੇਖੋ, ਗੁਰਦੀਪ ਸਿੰਘ ਖੇੜਾ ਦਾ ਜਿਹੜਾ ਹੈਗਾ ਸੰਘਰਸ਼ ਆ, ਸੰਘਰਸ਼ਮਈ ਜਿਹੜਾ ਉਹਨਾਂ ਦਾ ਜੀਵਨ ਆ, ਕਰੀਬ 33-34 ਸਾਲ ਹੋ ਗਏ ਜੇਲ੍ਹ ਦੇ ਵਿੱਚ। ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ, ਅੱਧੀ ਤੋਂ ਵੱਧ ਜ਼ਿੰਦਗੀ ਲੰਘਾ ਲਈ। ਪਰ ਕੀ ਹੁੰਦਾ ਗਾ, ਜਦੋਂ ਆਖਰ ਬੰਦਾ ਜਾਂ ਟੁੱਟ ਜਾਂਦਾ ਗਾ, ਆਪਣਾ ਮਨੋਬਲ ਡੇਗ ਲੈਂਦਾ ਗਾ, ਜਾਂ ਫਿਰ ਕਿਸੇ ਦੀਆਂ ਚਾਲਾਂ ਦੇ ਵਿੱਚ ਆ ਜਾਂਦਾ ਗਾ, ਜਾਂ ਫਿਰ ਕਿਸੇ ਦਾ ਮੋਹ ਲਾਲਚ ਆ ਜਾਂਦਾ ਗਾ, ਉਸ ਨੂੰ ਦੇਖ ਕੇ ਬੰਦਾ ਫਿਰ ਆਸਾ ਪਾਸਾ ਨਹੀਂ ਦੇਖਦਾ, ਇਹ ਨਹੀਂ ਦੇਖਦਾ ਕਿ ਮੇਰੀ ਜਿਹੜੀ ਕਮਾਈ ਆ, ਸਿੱਖ ਕੌਮ ਮੈਨੂੰ ਕਿੰਨਾ ਚਾਹੁੰਦੀ ਆ ਅਤੇ ਸਿੱਖ ਕੌਮ ਦੇ ਵਿੱਚ ਜਿਹੜਾ ਕੋਈ ਰੁਤਬਾ ਹੈਗਾ, ਜਿੰਦਾ ਸ਼ਹੀਦ ਜਾਂ ਸ਼ਹੀਦ ਸਿੰਘ ਹੋਏ ਨੇ ਸਾਡੇ, ਬਹੁਤ ਵੱਡੇ ਰੁਤਬੇ ਨੇ, ਕਿਉਂਕਿ ਸਾਡੇ ਜਿੰਨੇ ਵੀ ਬੰਦੀ ਸਿੰਘ ਨੇ ਉਹਨਾਂ ਦਾ ਉੱਚਾ ਕਿਰਦਾਰ, ਉੱਚੇ ਉਹਨਾਂ ਦੇ ਰੁਤਬੇ ਬਹੁਤ ਵੱਡੇ ਨੇ, ਅਹਿਮੀਅਤ ਰੱਖਦੇ ਨੇ। ਨਾ ਕਿ ਆਹ ਪਾਰਟੀਆਂ ਵਾਂਗ ਉਹ ਪਾਰਟੀ ਨਾਲ ਵਾਗੇ, ਉਹ ਪਾਰਟੀ ਨਾਲ ਲੜ ਪਏ। ਉਹਨਾਂ ਦਾ ਸਿਧਾਂਤ ਵੱਖਰਾ ਗਾ, ਉਹਨਾਂ ਦੀ ਇੱਕ ਆਈਡੀਓਲੋਜੀ ਆ, ਇੱਕ ਉਹਨਾਂ ਦਾ ਨਿਸ਼ਾਨਾ ਮਿਥਿਆ ਹੋਇਆ ਗਾ ਕਿ ਜਿਹੜਾ ਉਹ ਖਾਲਸਾ ਰਾਜ ਨੂੰ ਲੈ ਕੇ ਕਹਿ ਲਈਏ ਆਪਾਂ, ਜਾਂ ਜਿਨ੍ਹਾਂ ਨੇ ਕਹਿ ਦਈਏ ਕਿ ਆਪਣੇ ਧਰਮ ਨੂੰ ਬਚਾਉਣ ਖਾਤਰ ਅਤੇ ਉਹਨਾਂ ਨੇ ਸ਼ਹਾਦਤਾਂ ਤੱਕ ਵੀ ਦਿੱਤੀਆਂ ਨੇ। ਭਾਈ ਦਿਲਾਵਰ ਸਿੰਘ ਨੇ ਸ਼ਹਾਦਤ ਦੇ ਦਿੱਤੀ ਅਤੇ ਦੂਜੇ ਸਿੰਘ ਜਿਹੜੇ ਨੇ ਬੰਦੀ ਸਿੰਘ ਬਣੇ ਹੋਏ ਨੇ 30-30, 28-28 ਸਾਲਾਂ ਤੋਂ। ਕਿਸੇ ਨੂੰ ਕਿੰਨਾ ਚਿਰ ਹੋ ਗਿਆ, ਕਿਸੇ ਨੂੰ 27 ਸਾਲ, ਕਿਸੇ ਨੂੰ 28, ਕਿਸੇ ਨੂੰ 30 ਅਤੇ ਕਿਸੇ ਨੂੰ 32 ਸਾਲ। ਪਰ ਹੁਣ ਗੁਰਦੀਪ ਸਿੰਘ ਖੇੜਾ ਜਿਹੜਾ ਬੰਦੀ ਸਿੰਘ ਆ, ਹੁਣ ਲਗਾਤਾਰ ਉਹ 2000 ਕਹਿੰਦਾ ਮੈਂ 16 ਤੋਂ ਪਰੋਲ 'ਤੇ ਆ ਰਿਹਾ। ਇੱਕ ਇੱਥੇ ਨਾ ਬੜਾ ਦਿਲਚਸਪ ਗੱਲ ਆ, ਸੋਚਣ ਵਾਲੀ ਗੱਲ ਆ ਕਿ ਜਦੋਂ 2016 ਤੋਂ ਲੈ ਕੇ 23 ਤੱਕ, ਆਪਾਂ ਹੁਣ ਦਾ ਛੱਡ ਦਈਏ, 24 ਦਾ ਛੱਡ ਦਈਏ, 2023 ਤੱਕ ਸਮਾਂ ਦੇਖ ਲਓ ਕਿੰਨਾ ਹੁੰਦਾ ਗਾ, 8 ਸਾਲ ਹੋ ਗਏ ਕਰੀਬ ਜੇਲ੍ਹ ਤੋਂ ਪਰੋਲ ਮਿਲਦੀ ਨੂੰ, ਅਤੇ ਕਿਤੇ ਵੀ ਬਾਦਲ ਦਾ ਨਾਂ ਨਹੀਂ ਲੈਤਾ ਕਿ ਮੈਨੂੰ ਪਹਿਲੀ ਪਰੋਲ ਜਾਂ ਦੂਜੀ ਪਰੋਲ ਮੈਨੂੰ ਬਾਦਲ ਨੇ ਦਵਾਈ ਆ। 2023 ਤੱਕ ਕੋਈ ਉਹਦਾ ਬਿਆਨ ਨਹੀਂ। ਅਤੇ ਜਸਵੀਰ ਸਿੰਘ ਰੋਡੇ ਦਾ ਜ਼ਰੂਰ ਉਹ ਜ਼ਿਕਰ ਕਰਦੇ ਆ ਕਿ ਮੈਨੂੰ ਜਸਵੀਰ ਸਿੰਘ ਰੋਡੇ ਨੇ ਜਿਹੜਾ ਮਾਇਆ ਦੀ ਵੀ ਜਿਹੜੀ ਹੈਗੀ ਆ, ਉਹ ਵੀ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਗਿਆ ਅਤੇ ਉਹਨਾਂ ਦੇ ਪਿਤਾ ਦਾ ਸ਼ਾਇਦ ਬਰਸੀ ਵੀ ਜਿਹੜੀ ਜਸਵੀਰ ਸਿੰਘ ਰੋਡੇ ਵੱਲੋਂ ਜਿਹੜਾ ਮਨਾਈ ਗਈ ਆ। ਉੱਥੇ ਜਸਵੀਰ ਸਿੰਘ ਰੋਡੇ ਦਾ ਜ਼ਿਕਰ ਹੁੰਦਾ ਗਾ, ਕਦੇ ਬਾਦਲ ਦਾ ਜ਼ਿਕਰ ਨਹੀਂ ਹੁੰਦਾ, ਕਿਤੇ ਸ਼੍ਰੋਮਣੀ ਕਮੇਟੀ ਦਾ ਜ਼ਿਕਰ ਨਹੀਂ ਹੁੰਦਾ। ਹੁਣ ਤੁਸੀਂ ਦੇਖੋ, ਜਿਹੜਾ ਕੋਈ ਕੈਦੀ ਆ ਬੰਦਾ ਅਤੇ ਉਹ 8 ਸਾਲ ਜਿਹੜਾ 9 ਸਾਲ ਹੋ ਗਏ ਹੁਣ ਤਾਂ ਪਰੋਲ 'ਤੇ ਆਉਂਦੇ ਨੂੰ, 9ਵੇਂ ਸਾਲ ਦੇ ਵਿੱਚ ਆ ਕੇ ਜਦੋਂ ਪਤਾ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲੱਗ ਗਿਆ, ਅਤੇ ਉਸ ਤੋਂ ਬਾਅਦ ਉਹ ਖਡੂਰ ਸਾਹਿਬ 'ਤੇ ਜਿਹੜਾ ਵੱਡੀਆਂ ਵੋਟਾਂ ਦੇ ਨਾਲ ਜਿੱਤ ਲਈ, ਜਿੱਤ ਪ੍ਰਾਪਤ ਕਰ ਲਈ।
ਤੇ ਸਾਰੇ ਬਾਦਲ ਕਿਆਂ ਦੇ ਲਾਣੇ ਦਾ, ਲੌਂਗੋਵਾਲ ਲਾਣੇ ਦਾ ਜਿਹੜਾ ਜਿੰਨਾ ਜ਼ੋਰ ਲੱਗਿਆ ਓਨਾ ਲਾ ਲਿਆ। ਬੜਾ ਵਿਰਸਾ ਸਿੰਘ ਵਲਟੋਹਾ ਪਿੱਟਿਆ, ਕਾਵਾਂ ਰੌਲੀ ਪਾਈ, ਸੁਖਬੀਰ ਬਾਦਲ ਪਿੱਟਿਆ, ਉਹ ਤਾਂ ਹੁਣ ਵੀ ਪਿੱਟ ਰਹੇ ਨੇ। ਇਹਨਾਂ ਨੇ ਇੱਕ ਇਹੋ ਜਿਹਾ ਉਹਦੇ ਕੰਨਾਂ ਦੇ ਵਿੱਚ ਫੂਕ ਸੁਕਾ ਦਿੱਤੀ ਭਾਈ ਗੁਰਦੀਪ ਸਿੰਘ ਖੇੜੇ ਨੂੰ ਕਿ ਤੂੰ ਆਹ ਜਿਹੜੇ ਬਿਆਨ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਾਂ ਦਾਦੂਵਾਲ ਦੇ ਖਿਲਾਫ ਜਾਂ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਜਾਂ ਸਾਬਕਾ ਜਥੇਦਾਰ ਭਾਈ ਜਸਵੀਰ ਸਿੰਘ ਰੋਡੇ ਉਹਨਾਂ ਦੇ ਖਿਲਾਫ ਕਿ ਤੂੰ ਬੋਲ ਦੇ, ਪਤਾ ਨਹੀਂ ਸਾਡੀ ਜਿੱਤ ਹੋ ਜਾਏਗੀ। ਇੱਕ ਭਰਮ ਬੜਾ ਵੱਡਾ ਪਾਲਿਆ ਗਾ ਬਾਦਲਾਂ ਨੇ। ਮੈਂ ਕਹਿੰਦਾ ਤੁਸੀਂ ਜਿਸ ਨੂੰ ਮਰਜ਼ੀ ਲਿਆਓ, ਪਰ ਤੁਹਾਡੀ ਜਿੱਤ ਨਹੀਂ ਹੋਣੀ। ਠੀਕ ਆ ਵੀ ਠੀਕ ਆ, ਇੱਕ ਅੱਧਾ ਬੰਦਾ ਤੁਸੀਂ ਚਲੋ ਹੋ ਸਕਦਾ ਕਿ ਉਹਦੀਆਂ ਭਾਵਨਾਵਾਂ ਕਹਿ ਲਈਏ ਜਾਂ ਉਹਦਾ ਕੋਈ ਕੁਦਰਤੀ ਵਰਤਾਰਾ ਲਾ ਲਓ, ਜਾਂ ਇਹ ਕਹਿ ਲਓ ਕਿ ਤੁਹਾਡੇ ਵੱਲੋਂ ਕੋਈ ਤੁਸ ਮਾਇਆ ਉਹਨੂੰ, ਜਿਸ ਤਰ੍ਹਾਂ ਦਾਦੂਵਾਲ ਦਾ ਬਿਆਨ ਆਇਆ ਕਿ ਉਹਨੂੰ ਪਹਿਲਾਂ ਸਕਾਰਪੀਓ ਗੱਡੀ ਸੀ, ਹੁਣ ਅੰਮ੍ਰਿਤਪਾਲ ਵਾਂਗੂ ਭਾਲਦਾ ਕਿ ਮੇਰੇ ਕੋਲੇ ਵੱਡੀਆਂ ਗੱਡੀਆਂ ਹੋਣ, ਫੋਰਚੂਨਰ ਹੋਣ, ਕਿ ਉਹ ਤਾਂ ਸੰਗਤ ਨੇ ਦਿੱਤੀ ਸੀ। ਚਲੋ ਇਹ ਨਹੀਂ ਬਿਆਨ ਭਾਈ ਬਲਜੀਤ ਸਿੰਘ ਦਾਦੂਵਾਲ ਦਾ ਬਿਆਨ ਆ ਕਿ ਉਹ ਬਾਜਰੀ ਉਹਨਾਂ ਦੀ ਜਿਹੜੀ ਖਾਣ ਲੱਗ ਗਿਆ, ਇਸ ਕਰਕੇ ਉਹਨਾਂ ਤੋਂ ਜਿਹੜੇ ਰੁਪਈਏ ਲੈਣ ਲੱਗ ਪਿਆ ਤੇ ਤਾਂ ਉਹਨਾਂ ਦੀ ਬੋਲੀ ਬੋਲਦਾ ਬਲਜੀਤ ਸਿੰਘ ਦਾਦੂਵਾਲ ਦੇ ਜਿਹੜੇ ਇਹ ਬੋਲ ਨੇ। ਪਰ ਬਹੁਤ ਆ ਜਿਹੜਾ ਮਾੜਾ ਗਾ ਇਹ, ਜਿਹੜਾ ਸਿੱਖਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਵਰਤਾਰਾ ਹੋ ਰਿਹਾ, ਇੱਕ ਦੂਜੇ ਨੂੰ ਭੰਡਿਆ ਜਾ ਰਿਹਾ, ਇੱਕ ਦੂਜੇ ਤੇ ਤੁਹਮਤਾਂ ਲਾਈਆਂ ਜਾ ਰਹੀਆਂ ਨੇ, ਕਿਉਂਕਿ ਸਾਰੇ ਜਿਹੜੇ ਯੋਧੇ ਨੇ, ਸਾਰੀ ਕੌਮ ਆ ਜਿਹੜੀ ਉਹ ਇਕੱਠੀ ਹੋਣੀ ਚਾਹੀਦੀ ਆ। ਪਰ ਬਾਦਲ ਕਹਿੰਦੇ ਜਿਹੜਾ ਕਦੇ ਜ਼ਿੰਦਗੀ ਦੇ ਵਿੱਚ ਨਾ ਤਾਂ ਚੰਗਾ ਕੰਮ ਕੀਤਾ ਤੇ ਨਾ ਹੀ ਕਿਸੇ ਨੂੰ ਕਰਨ ਦਿੰਦੇ ਆ। ਸੁਖਬੀਰ ਸਿੰਘ ਬਾਦਲ ਭਾਈ ਹਵਾਰੇ ਬਾਰੇ ਇੱਕ ਬੋਲ ਬੋਲ ਕੇ ਦੇਖੇ ਕਿ ਭਾਈ ਹਵਾਰੇ ਨੂੰ ਬਾਹਰ ਕੱਢਿਆ ਜਾਵੇ, ਕਦੇ ਬੋਲਿਆ? ਕਿਉਂ ਨਹੀਂ ਬੋਲਿਆ ਜਾਂਦਾ? ਭਾਈ ਬਲਵੰਤ ਸਿੰਘ ਰਾਜੋਆਣਾ ਤੇ ਹੁਣ ਗੁਰਦੀਪ ਸਿੰਘ ਖੇੜਾ, ਇਹ ਸਿਰਫ ਦੋ ਜਣਿਆਂ ਦਾ ਨਾਮ ਲੈਂਦਾ ਤੇ ਲੈਤਾ ਵੀ ਉਹਨੇ ਕਿ ਆਪਣਾ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਪਹਿਲਾਂ ਕੱਢਣਾ ਚਾਹੀਦਾ ਕਿ ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ। ਅਸੀਂ ਤਾਂ ਕਹਿੰਦੇ ਹਾਂ ਸਾਰਿਆਂ ਪਹਿਲਾਂ ਬਲਵੰਤ ਸਿੰਘ ਰਾਜੋਆਣਾ ਨੂੰ ਕੱਢਣਾ ਚਾਹੀਦਾ, ਨਾਲ ਭਾਈ ਜਗਤਾਰ ਸਿੰਘ ਹਵਾਰੇ ਨੂੰ, ਸਾਰਿਆਂ ਨੂੰ ਬਰੋਬਰ ਪਹਿਲਾਂ ਕੱਢਣਾ ਚਾਹੀਦਾ ਗਾ। ਹੁਣ ਤੁਹਾਡੇ ਕੋਲ ਜਦੋਂ ਪਾਵਰ ਸੀ, 10 ਸਾਲ ਤਾਂ ਤੁਹਾਡੀ ਪੱਕੀ ਰਹੀ ਹੈ ਯਾਰੀ ਮੋਦੀ ਦੇ ਨਾਲ, ਤੇ ਜੇਕਰ ਤੁਸੀਂ ਉਦੋਂ ਨਹੀਂ ਕੱਢ ਸਕੇ ਰਾਜੋਆਣੇ ਨੂੰ ਜਾਂ ਹੋਰ ਸਿੰਘਾਂ ਨੂੰ ਬਾਹਰ, ਤੇ ਹੁਣ ਤਾਂ ਤੁਹਾਡੇ ਪੱਲੇ ਕੱਖ ਨਹੀਂ। ਹੁਣ ਤਾਂ ਤੁਸੀਂ ਡੰਡੇ ਵਜਾਉਂਦੇ ਫਿਰਦੇ ਹੋ ਕਿ ਇੱਧਰ ਲੰਘ ਜਾਂਦੇ ਹੋ, ਕਿ ਇੱਧਰ ਲੰਘ ਜਾਂਦੇ ਹੋ, ਜਿਸ ਤਰ੍ਹਾਂ ਜੇ ਕੋਈ ਗਾਂ ਭੂਸਰ ਜਾਂਦੀ ਹੈ, ਭੂਸਰੇ ਫਿਰਦੇ ਹੋ, ਕਿਉਂਕਿ ਤੁਹਾਡੇ ਪੱਲੇ ਰਿਹਾ ਕੱਖ ਨਹੀਂ ਨਾ। ਇਸ ਕਰਕੇ ਹੁਣ ਤੁਸੀਂ ਜਬਲੀਆਂ ਮਾਰੀ ਜਾਂਦੇ ਹੋ, ਕਦੇ ਉਹਨੂੰ ਮੂਹਰੇ ਕਰ ਦਿੰਦੇ ਹੋ, ਕਦੇ ਉਹਨੂੰ ਮੂਹਰੇ ਕਰ ਦਿੰਦੇ ਹੋ ਤੇ ਆਪ ਪਾਸੇ ਹੋ ਜਾਂਦੇ ਹੋ।
ਪਰ ਸਿੱਖ ਕੌਮ ਜਾਣਦੀ ਆ, ਪਹਿਚਾਣਦੀ ਆ, ਸਿੱਖਾਂ ਨੂੰ ਪਤਾ ਗਾ ਤੁਸੀਂ ਕਿੰਨੇ ਕੁ ਪਾਣੀ ਦੇ ਵਿੱਚੋਂ, ਪਤਾ ਕਿ ਤੁਹਾਡੇ ਜਿਹੜੇ ਕੀਤੇ ਹੋਏ ਪਾਪ ਨੇ, ਜਿਹੜੇ ਤੁਹਾਡੇ ਪਿਓ ਨੇ ਕੀਤੇ ਆ, ਉਹ ਸਾਰਿਆਂ ਮੂਹਰੇ ਜਿਹੜਾ ਉਹ ਅੱਖੀਂ ਘੱਟਾ ਨਹੀਂ ਪਾਇਆ ਜਾ ਸਕਦਾ। 1978 ਤੋਂ ਲੈ ਕੇ ਅੱਜ ਤੱਕ ਜਿਹੜਾ ਜੋ ਕੁਝ ਬਰਗਾੜੀ ਦੇ ਵਿੱਚ ਬੇਅਦਬੀ ਹੋਈ, ਸਾਰਿਆਂ ਨੂੰ ਪਤਾ ਕਿ 1978 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਕਿਹਨੂੰ ਆਪਦੀ ਗੱਡੀ ਦੇ ਵਿੱਚ ਦਿੱਲੀ ਭਜਾਉਂਦਾ ਗਾ ਨਰਕਧਾਰੀ ਨੂੰ, ਕਿਹਦਾ ਉਹਦਾ ਜਿਹੜਾ ਪੰਜਾਬ ਦੇ ਵਿੱਚ ਕੇਸ ਚੱਲਦਾ ਸੀ ਉਹਨੂੰ ਕਰਨਾਲ ਦੇ ਵਿੱਚ ਤਬਦੀਲ ਕਰਾਉਂਦਾ ਗਾ, ਹਰਿਆਣੇ ਦੇ ਵਿੱਚ ਕਰਾਉਂਦਾ ਗਾ। ਤੇ ਸਾਰੀ ਜਿਹੜੀ ਭੂਮਿਕਾ ਗੀ ਉਹ ਬਾਦਲ ਕਿਆਂ ਨੇ ਨਿਭਾਈ ਆ। ਕਦੇ ਬੰਦੀ ਸਿੰਘ ਇਹਨਾਂ ਨੂੰ ਚੇਤੇ ਨਹੀਂ ਆਏ। ਜਦੋਂ ਇਹਨਾਂ ਨੂੰ ਐਂ ਹੁੰਦਾ ਕਿ ਸਾਡੀ ਹੁਣ ਬੇੜੀ ਡੁੱਬਦੀ ਆ, ਹੁਣ ਸਾਡੀਆਂ ਵੋਟਾਂ ਘਟਦੀਆਂ ਨੇ, ਤੇ ਉਦੋਂ ਇਹਨਾਂ ਨੂੰ ਬੰਦੀ ਸਿੰਘ ਵੀ ਯਾਦ ਆ ਜਾਂਦੇ ਆ, ਉਦੋਂ ਇਹਨਾਂ ਬੇਅਦਬੀ ਦਾ ਮੁੱਦਾ ਵੀ ਯਾਦ ਆ ਜਾਂਦਾ, ਉਦੋਂ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਵੀ ਯਾਦ ਆ ਜਾਂਦੀ ਆ ਕਿ ਸ਼੍ਰੋਮਣੀ ਕਮੇਟੀ ਦੇ ਜੀ ਕਬਜ਼ੇ ਹੋ ਰਹੇ ਨੇ ਜੀ, ਐਂ ਹੋ ਰਿਹਾ, ਬਹੁਤ ਹੋ ਰਿਹਾ। ਕਬਜ਼ੇ ਤਾਂ ਤੁਹਾਡੀਆਂ ਨਲਾਇਕੀਆਂ ਕਾਰਨ ਹੋ ਰਹੇ ਨੇ, ਤੁਹਾਡੀਆਂ ਕਰਤੂਤਾਂ ਕਾਰਨ ਹੋ ਰਹੇ ਨੇ। ਜਿਹੇ ਜਿਹੇ ਕਹਿੰਦੇ ਤੇ ਕੋਕੋ ਉਹੋ ਜਿਹੇ ਉਹਦੇ ਬੱਚੇ, ਜਿਹੇ ਜਿਹੇ ਤੁਸੀਂ ਹੋ ਉਹੋ ਜਿਹੇ ਸ਼੍ਰੋਮਣੀ ਕਮੇਟੀ ਦੇ ਵਿੱਚ 20-30% ਬੰਦੇ ਬੈਠੇ ਨੇ ਤੇ ਕਾਲੇ ਮੂੰਹਾਂ ਵਾਲੇ, ਤੇ ਉਹ ਤੁਹਾਡੇ ਆਕੇ ਨੇ, ਜਿਸ ਤਰ੍ਹਾਂ ਤੁਸੀਂ ਹੁਕਮ ਸੁਣਾਉਂਦੇ ਹੋ ਉਹ ਉਵੇਂ ਕਰੀ ਜਾਂਦੇ ਆ। ਜੇ ਕੋਈ ਮਾੜਾ ਮੋਟਾ ਬੋਲਦਾ ਉਹਨੂੰ ਬਾਹਰ ਦਾ ਰਸਤਾ ਦਿਖਾ ਦਿੰਦੇ ਹੋ। ਇਹ ਆ ਕਿ ਖਾਨਾ ਜੰਗੀ ਜਿਹੜੀ ਸੁਖਬੀਰ ਬਾਦਲ ਵੱਲੋਂ ਜਾਂ ਇਹਨਾਂ ਦੀ ਕੋਈ ਹੋਰ ਜਿਹੜੇ ਪੰਜ ਸੱਤ ਕੁ ਜਣੇ ਹੈਗੇ ਨੇ, ਇਹਨਾਂ ਦੀ ਪਾਰਟੀ ਵੱਲੋਂ ਜਿਹੜਾ ਇੱਕ ਬਿਆਨ ਦਵਾਇਆ ਗਿਆ ਗੁਰਦੀਪ ਸਿੰਘ ਖੇੜਾ ਤੋਂ, ਬਹੁਤ ਹੀ ਮੰਦਭਾਗਾ ਗਾ, ਕਿਉਂਕਿ ਸਿੱਖ ਕੌਮ ਦੇ ਵਿੱਚ ਇੱਕ ਬਹੁਤ ਵੱਡੀ ਨਿਰਾਸ਼ਾ ਚੱਲੀ ਹੈਗਾ। ਕਿਉਂਕਿ ਜਿੱਥੇ ਸਿੱਖ ਕੌਮ ਬੰਦੀ ਸਿੰਘਾਂ ਦੀ ਗੱਲ ਕਰਦੀ ਹੈ ਤੇ ਨਾਲ ਬੰਦੀ ਸਿੰਘ ਗੁਰਦੀਪ ਸਿੰਘ ਖੇੜਾ ਵੀ ਆਉਂਦਾ। ਤੇ ਪਰ ਆਪਣਾ ਗੁਰਦੀਪ ਸਿੰਘ ਖੇੜਾ ਨੇ ਜਿਹੜਾ ਬਿਆਨ ਦਿੱਤਾ ਗਾ, ਉਹ ਬਹੁਤ ਹੀ ਜਿਹੜਾ ਆਪਾਂ ਕਹਿ ਦਈਏ ਕਿ ਨਿੰਦਣਯੋਗ ਆ, ਘਾਤਕ ਆ ਉਹ। ਸਾਡੇ ਦੁਸ਼ਮਣਾਂ ਨੂੰ ਤਾਂ ਇਹ ਚਾਹੀਦਾ ਗਾ, ਦੁਸ਼ਮਣ ਤਾਂ ਭਾਲਦੇ ਆ ਸਿੱਖ ਕੌਮ ਦੇ ਉੱਤੇ ਕਦੋਂ ਆਪਸ ਵਿੱਚ ਇਹ ਲੜਨ, ਅਸੀਂ ਤਮਾਸ਼ਾ ਦੇਖੀਏ, ਕਦੋਂ ਉਹਨਾਂ ਨੂੰ ਮੌਕਾ ਮਿਲੇ। ਤੁਸੀਂ ਮੌਕਾ ਦੇ ਦਿੱਤਾ। ਤੇ ਇਸ ਕਰਕੇ ਬੇਨਤੀ ਆ ਸਾਰੇ ਸਿੰਘਾਂ ਨੂੰ, ਸਾਰੇ ਸਿੱਖਾਂ ਨੂੰ ਕਿ ਜਿਹੜੀ ਇਸ ਗੱਲਾਂ ਤੋਂ ਸੁਚੇਤ ਰਹੋ, ਐਵੇਂ ਇੱਕ ਦੂਜੇ ਤੇ ਬਿਆਨਬਾਜ਼ੀ ਨਾ ਕਰੋ। ਜੇ ਇੱਕ ਕਰ ਗਿਆ, ਆਪਾਂ ਉਹਦੇ ਮਗਰ ਨਹੀਂ ਲੱਗਣਾ। ਬਹੁਤ ਜਿਹੜਾ ਗਲਤ ਇਹ ਜਿਹੜਾ ਨੈਗੇਟਿਵ ਆ, ਜਿਹੜਾ ਵਿਦੇਸ਼ਾਂ ਦੇ ਦੇਸ਼ਾਂ ਦੇ ਵਿੱਚ ਜਿਹੜਾ ਪੰਜਾਬੀ ਵੱਸਦੇ ਨੇ, ਉਹਨਾਂ ਤੇ ਜਿਹੜਾ ਬੁਰਾ ਪ੍ਰਭਾਵ ਪੈਂਦਾ, ਪੰਜਾਬ ਦੇ ਲੋਕਾਂ ਤੇ ਬੁਰਾ ਪ੍ਰਭਾਵ ਪੈਂਦਾ, ਕਿਉਂਕਿ ਲੋਕ ਕਹਿੰਦੇ ਸਿੱਖ ਆਪਸ 'ਚ ਲੜੀ ਜਾਂਦੇ ਆ, ਵੀ ਕੀ ਇਹ ਕਰਨਗੇ। ਇਸ ਗੱਲਾਂ ਨੂੰ ਲੈ ਕੇ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਹੋ ਸਕਦਾ ਕਿ ਕਿਸੇ ਦੇ ਕੰਨੀਂ ਪੈ ਜਾਵੇ, ਕਿਸੇ ਨੂੰ ਹੋ ਸਕਦਾ ਕਿ ਮਾੜੀ ਮੋਟੀ ਅਕਲ ਆ ਜਾਵੇ, ਕਿਉਂਕਿ ਜਿਹੜਾ ਆਪਸ ਦੇ ਵਿੱਚ ਲੜਨਾ ਨਾ, ਸਿੱਖ ਕੌਮ ਦਾ ਬਹੁਤ ਇਹ ਵੱਡਾ ਪਹਿਲਾ ਘਾਣ ਹੋ ਚੁੱਕਿਆ ਗਾ। ਜਦੋਂ ਕੱਲੇ ਕੱਲੇ ਤੁਹਾਡਾ, ਇਸ ਕਰਕੇ ਤੁਹਾਡਾ ਸ਼ਿਕਾਰ ਖੇਡਿਆ ਜਾ ਰਿਹਾ, ਇਸ ਕਰਕੇ ਤੁਹਾਨੂੰ ਹਰ ਵੇਲੇ ਇਹ ਮਾਰ ਪਈ ਆ। ਜਦੋਂ ਗੱਦਾਰ ਪੈਦਾ ਹੋ ਜਾਣ। ਹੁਣ ਸੁਖਬੀਰ ਬਾਦਲ ਤਾਂ ਜੇ ਕੋਈ ਉਹਦੀ ਪਾਰਟੀ ਛੱਡ ਗਿਆ ਤੇ ਉਹਨੂੰ ਗੱਦਾਰ ਕਹਿੰਦਾ ਹੈਗਾ, ਪਰ ਗੱਦਾਰ ਉਹ ਨਹੀਂ, ਉਹ ਤੁਸੀਂ ਕੋਈ ਕੌਮ ਨਹੀਂ, ਉਹ ਤਾਂ ਬੰਦਾ ਤੁਹਾਡੇ ਤੋਂ ਅੱਕਿਆ ਹੋਇਆ ਛੱਡ ਕੇ ਜਾਂਦਾ ਹੈਗਾ। ਤੁਸੀਂ ਅਗਲੇ ਨੂੰ ਜਲੀਲ ਕਰਦੇ ਹੋ, ਤੁਸੀਂ ਬੰਦੇ ਜਿਹੜੇ ਨੂੰ ਤੇ ਘਾਤਕ ਤੇ ਹੈਗੇ ਆ, ਤੇ ਤੁਸੀਂ ਗੱਦਾਰ ਤਾਂ ਤੁਸੀਂ ਲੋਕ ਹੋ ਜਿਹੜੇ ਪਤਾ ਹੈ ਸਾਰੀ ਸਿੱਖ ਕੌਮ ਨੂੰ ਕਿ ਕੌਣ ਗੱਦਾਰ ਆ ਤੇ ਕੌਣ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।